ਇਹ ਦਿੱਲੀ ਜਾਂਦੇ ਜਾਂਦੇ ਪਹੁੰਚੇ ਕੋਲ ਅੰਬਾਲੇ ਦੇ। ਦਿੱਲੀ ਜਾਂਦੇ ਜਾਂਦੇ ਪਹੁੰਚੇ ਕੋਲ ਅੰਬਾਲੇ ਦੇ।
ਦਿੱਲੀ ਜਾਂਦੇ ਜਾਂਦੇ ਪਹੁੰਚੇ ਕੋਲ ਅੰਬਾਲੇ ਦੇ। ਦਿੱਲੀ ਜਾਂਦੇ ਜਾਂਦੇ ਪਹੁੰਚੇ ਕੋਲ ਅੰਬਾਲੇ ਦੇ।
ਇਹ ਵਿੱਚ ਪੰਜੋਖੜੇ ਦੇ ਗੁਰਾਂ ਦੀਵਾਨ ਸਜਾਇਆ। ਵਿੱਚ ਪੰਜੋਖੜੇ ਦੇ ਗੁਰਾ ਦੀਵਾਨ ਸਜਾਇਆ।
ਵਿੱਚ ਪੰਜੋਖਰੇ ਦੇ ਗੁਰਾ ਦੀਵਾਨ ਸਜਾਇਆ। ਵਿੱਚ ਪੰਜੋਖਰੇ ਦੇ ਗੁਰਾ ਦੀਵਾਨ ਸਜਾਇਆ।
ਇਹ ਬਾਲ ਅਵਸਥਾ ਤੱਕ ਕੇ ਕੁੱਲ ਦੁਨੀਆ ਦੇ ਮਾਲਕ ਦੀ। ਬਾਲ ਅਵਸਥਾ ਤੱਕ ਕੇ ਕੁੱਲ ਦੁਨੀਆ ਦੇ ਮਾਲਕ ਦੀ।
ਬਾਲ ਅਵਸਥਾ ਤੱਕ ਕੇ ਕੁੱਲ ਦੁਨੀਆ ਦੇ ਮਾਲਕ ਦੀ। ਬਾਲ ਅਵਸਥਾ ਤੱਕ ਕੇ ਕੁੱਲ ਦੁਨੀਆ ਦੇ ਮਾਲਕ ਦੀ।
ਇਹ ਪੰਡਤ ਲਾਲ ਚੰਦ ਸੀ ਬਹਿਸ ਕਰਨ ਲਈ ਆਇਆ। ਪੰਡਤ ਲਾਲ ਚੰਦ ਸੀ ਬਹਿਸ ਕਰਨ ਲਈ ਆਇਆ।
ਪੰਡਤ ਲਾਲ ਚੰਦ ਸੀ ਬਹਿਸ ਕਰਨ ਲਈ ਆਇਆ। ਪੰਡਤ ਲਾਲ ਚੰਦ ਸੀ ਬਹਿਸ ਕਰਨ ਲਈ ਆਇਆ।
ਇਹ ਭਰਿਆ ਹਉਮੈ ਦੇ ਨਾਲ ਤੜਕ ਤੜਕ ਕੇ ਬੋਲਦਾ। ਭਰਿਆ ਹਉਮੈ ਦੇ ਨਾਲ ਤੜਕ ਤੜਕ ਕੇ ਬੋਲਦਾ।
ਭਰਿਆ ਹਉਮੈ ਦੇ ਨਾਲ ਤੜਕ ਤੜਕ ਕੇ ਬੋਲਦਾ। ਭਰਿਆ ਹਉਮੈ ਦੇ ਨਾਲ ਤੜਕ ਤੜਕ ਕੇ ਬੋਲਦਾ।
ਇਹ ਆਪਣਾ ਨਾਮ ਕਿਉਂ ਹਰ ਕ੍ਰਿਸ਼ਨ ਰਖਾਇਆ? ਆਪਣਾ ਨਾਮ ਕਿਉਂ ਹਰ ਕ੍ਰਿਸ਼ਨ ਰਖਾਇਆ?
ਆਪਣਾ ਨਾਮ ਕਿਉਂ ਹਰ ਕ੍ਰਿਸ਼ਨ ਰਖਾਇਆ? ਆਪਣਾ ਨਾਮ ਕਿਉਂ ਹਰ ਕ੍ਰਿਸ਼ਨ ਰਖਾਇਆ?
ਇਹ ਕ੍ਰਿਸ਼ਨ ਮਰਾਰੀ ਸਾਡਾ ਹੋਇਆ ਵਿੱਚ ਦਵਾਪਰ ਦੇ। ਕ੍ਰਿਸ਼ਨ ਮਰਾਰੀ ਸਾਡਾ ਹੋਇਆ ਵਿੱਚ ਦਵਾਪਰ ਦੇ।
ਕ੍ਰਿਸ਼ਨ ਮਰਾਰੀ ਸਾਡਾ ਹੋਇਆ ਵਿੱਚ ਦਵਾਪਰ ਦੇ। ਕ੍ਰਿਸ਼ਨ ਮਰਾਰੀ ਸਾਡਾ ਹੋਇਆ ਵਿੱਚ ਦਵਾਪਰ ਦੇ।
ਇਹ ਗੀਤਾ ਗਿਆਨ ਦਾ ਸਾਗਰ ਉਹਨੇ ਗ੍ਰੰਥ ਬਣਾਇਆ। ਗੀਤਾ ਗਿਆਨ ਦਾ ਸਾਗਰ ਉਹਨੇ ਗ੍ਰੰਥ ਬਣਾਇਆ।
ਗੀਤਾ ਗਿਆਨ ਦਾ ਸਾਗਰ ਉਹਨੇ ਗ੍ਰੰਥ ਬਣਾਇਆ। ਗੀਤਾ ਗਿਆਨ ਦਾ ਸਾਗਰ ਉਹਨੇ ਗ੍ਰੰਥ ਬਣਾਇਆ।
ਇਹ ਵੱਡੇ ਬਣਦੇ ਹੋ ਦਵਾਪਰ ਦੇ ਅਵਤਾਰ ਤੋਂ, ਵੱਡੇ ਬਣਦੇ ਹੋ ਦਵਾਪਰ ਦੇ ਅਵਤਾਰ ਤੋਂ।
ਵੱਡੇ ਬਣਦੇ ਹੋ ਦਵਾਪਰ ਦੇ ਅਵਤਾਰ ਤੋਂ, ਵੱਡੇ ਬਣਦੇ ਹੋ ਦਵਾਪਰ ਦੇ ਅਵਤਾਰ ਤੋਂ।
ਇਹ ਅਰਥ ਕਰੋ ਗੀਤਾ ਦੇ ਜੇ ਹਰ ਕ੍ਰਿਸ਼ਨ ਧਿਆਇਆ, ਅਰਥ ਕਰੋ ਗੀਤਾ ਦੇ ਜੇ ਹਰ ਕ੍ਰਿਸ਼ਨ ਧਿਆਇਆ।
ਅਰਥ ਕਰੋ ਗੀਤਾ ਦੇ ਜੇ ਹਰਿ ਕ੍ਰਿਸ਼ਨ ਧਿਆਇਆ। ਅਰਥ ਕਰੋ ਗੀਤਾ ਦੇ ਜੇ ਹਰਿ ਕ੍ਰਿਸ਼ਨ ਧਿਆਇਆ।
ਇਹ ਛੋਟੀ ਉਮਰ ਤੁਹਾਡੀ ਵੱਡੀਆਂ ਗੱਲਾਂ ਕਰਦੇ ਜੇ, ਛੋਟੀ ਉਮਰ ਤੁਹਾਡੀ ਵੱਡੀਆਂ ਗੱਲਾਂ ਕਰਦੇ ਜੇ।
ਛੋਟੀ ਉਮਰ ਤੁਹਾਡੀ ਵੱਡੀਆਂ ਗੱਲਾਂ ਕਰਦੇ ਜੇ, ਛੋਟੀ ਉਮਰ ਤੁਹਾਡੀ ਵੱਡੀਆਂ ਗੱਲਾਂ ਕਰਦੇ ਜੇ।
ਕੀ ਪਖੰਡ ਰਚਾ ਕੇ ਮਗਰ ਲੋਕਾਂ ਨੂੰ ਲਾਇਆ, ਕੀ ਪਖੰਡ ਰਚਾ ਕੇ ਮਗਰ ਲੋਕਾਂ ਨੂੰ ਲਾਇਆ।
ਕੀ ਪਖੰਡ ਰਚਾ ਕੇ ਮਗਰ ਲੋਕਾਂ ਨੂੰ ਲਾਇਆ, ਕੀ ਪਖੰਡ ਰਚਾ ਕੇ ਮਗਰ ਲੋਕਾਂ ਨੂੰ ਲਾਇਆ।
ਇਹ ਸਾਰੀ ਉਮਰ ਬੀਤ ਗਈ ਮੇਰੀ ਵਿਦਿਆ ਪੜ੍ਹਦੇ ਦੀ, ਸਾਰੀ ਉਮਰ ਬੀਤ ਗਈ ਮੇਰੀ ਵਿਦਿਆ ਪੜ੍ਹਦੇ ਦੀ।
ਸਾਰੀ ਉਮਰ ਬੀਤ ਗਈ ਮੇਰੀ ਵਿਦਿਆ ਪੜ੍ਹਦੇ ਦੀ, ਸਾਰੀ ਉਮਰ ਬੀਤ ਗਈ ਮੇਰੀ ਵਿਦਿਆ ਪੜ੍ਹਦੇ ਦੀ।
ਇਹ ਮੇਰੇ ਦਾਤਿਆ ਮੇਰਾ ਜਾਵੇ ਭਰਮ ਮਿਟਾਇਆ, ਮੇਰੇ ਦਾਤਿਆ ਮੇਰਾ ਜਾਵੇ ਭਰਮ ਮਿਟਾਇਆ।
ਮੇਰੇ ਦਾਤਿਆ ਮੇਰਾ ਜਾਵੇ ਭਰਮ ਮਿਟਾਇਆ, ਮੇਰੇ ਦਾਤਿਆ ਮੇਰਾ ਜਾਵੇ ਭਰਮ ਮਿਟਾਇਆ।
ਏ ਮੇਰੇ ਦਾਤਿਆ ਮੇਰਾ ਜਾਵੇ ਭਰਮ ਮਿਟਾਇਆ, ਮੇਰੇ ਦਾਤਿਆ ਮੇਰਾ ਜਾਵੇ ਭਰਮ ਮਿਟਾਇਆ।
ਮੇਰੇ ਦਾਤਿਆ ਮੇਰਾ ਜਾਵੇ ਭਰਮ ਮਿਟਾਇਆ, ਮੇਰੇ ਦਾਤਿਆ ਮੇਰਾ ਜਾਵੇ ਭਰਮ ਮਿਟਾਇਆ।